ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਵੀ ਇੱਥੇ ਆਓ, ਪਹਿਲਾਂ ਆ ਕੇ ਵੇਖੋ, ਫਿਰ ਸਾਡੀ ਬੰਨ ਦੀ ਮਦਦ ਕਰੋ। ਪ੍ਰਸ਼ਾਸਨ ਨੂੰ ਵੀ ਅਪੀਲਾਂ ਕੀਤੀਆਂ, ਸਾਰੇ ਐਮਐਲਏ ਸਾਹਿਬ ਨੂੰ, ਐਮਪੀ ਸਾਹਿਬ ਨੂੰ, ਪਰ ਕੋਈ ਨਹੀਂ ਪਹੁੰਚਿਆ। ਇੱਥੇ ਇੱਕ ਚੰਗੀ ਗੱਲ ਹੈ ਕਿ ਰਾਣਾ ਗੁਰਮੀਤ ਸਿੰਘ ਸੋਢੀ ਬੜੇ ਧੱਕੜ ਲੀਡਰ ਸਨ ਤੇ ਉਹਨਾਂ ਦੇ ਸਪੁੱਤਰ ਆ ਹੀਰਾ ਸੋਢੀ ਜੀ, ਉਹ ਇੱਥੇ ਪਹੁੰਚੇ, ਉਹਨਾਂ ਨੇ ਸਾਡੀ ਮਦਦ ਕੀਤੀ। ਉਹਨਾਂ ਕਿਹਾ ਅੱਗੇ ਵੀ ਤੁਹਾਡੀ ਮਦਦ ਕਰਾਂਗੇ।
ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ, ਉਹ ਇਹ ਕੰਮ ਕਰਦੇ ਪਏ ਆ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਸੀ। ਇਹ ਜਿਹੜੇ ਪਿਛਲੇ ਪੁਰਾਣੇ ਇੱਥੇ ਐਮਐਲਏ, ਐਮਪੀ ਰਹਿ ਚੁੱਕੇ, ਉਹਨਾਂ ਦੀ ਜ਼ਿੰਮੇਵਾਰੀ ਸੀ। ਮੌਜੂਦਾ ਐਮਐਲਏ, ਐਮਪੀਆਂ ਦੀ ਜ਼ਿੰਮੇਵਾਰੀ ਹੈਗੀ ਜਿਹੜਾ ਕਿ ਇਹ ਅੱਜ ਸਾਰੇ ਪਿੰਡ ਵਾਲੇ ਰਲ ਮਿਲ ਕੇ ਇਹ ਆਪਦੇ ਪੱਲਿਓਂ ਪੈਸੇ ਖਰਚ ਕੇ ਜਿਹੜਾ ਕਿ ਇਹਨਾਂ ਨੇ 6-7 ਕਿਲੋਮੀਟਰ ਦਾ ਬੰਨ ਬਣਾਇਆ। ਮੈਂ ਵਾਅਦਾ ਵੀ ਕਰਨਾ ਇਹਨਾਂ ਦੇ ਨਾਲ ਸੋਢੀ ਸਾਹਿਬ ਵੱਲੋਂ ਕਿ ਅੱਜ ਇਹ ਮਦਦ ਜਿਹੜੀ ਕੀਤੀ ਹੈ, ਥੋੜੀ ਜੀ ਮਦਦ ਥੋੜੀ ਹੈਗੀ ਹੈ, 50,000 ਰੁਪਏ ਕੋਈ ਜ਼ਿਆਦਾ ਨਹੀਂ ਹੁੰਦੇ, ਮੈਂ ਕਹਾਂ ਕਿ ਬਹੁਤ ਵੱਡੀ ਗੱਲ ਹੈਗੀ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਰਾਣਾ ਜੀ ਇੱਥੋਂ ਨੁਮਾਇੰਦਗੀ ਕਰਦੇ ਆ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਕਿ ਇਹ ਬੰਨ ਜੋ ਬਾਕੀ ਸਰਕਾਰਾਂ ਨਹੀਂ ਕਰ ਸਕੀਆਂ, ਬਾਕੀ ਨੁਮਾਇੰਦੇ ਨਹੀਂ ਕਰ ਸਕੇ, ਇਹ ਤੁਹਾਡਾ ਨੁਮਾਇੰਦਾ ਰਾਣਾ ਸੋਢੀ ਕਰਕੇ ਦਿਖਾਏਗਾ। ਜਦੋਂ ਤੁਹਾਨੂੰ ਨਹੀਂ ਤਾਂ ਵੋਟ ਮੰਗਣ ਆਵਾਂਗੇ ਉਸ ਤੋਂ ਬਾਅਦ, ਨਹੀਂ ਤਾਂ ਵੋਟ ਮੰਗਣ ਨਹੀਂ ਆਣਾ ਜੇ ਬੰਨ ਨਾ ਪੂਰਾ ਹੋਇਆ। ਤੇ ਮੈਂ ਚਲੋ,
ਹਲਕੇ ਦਾ ਐਮਐਲਏ ਤਾਂ ਵੜਿਆ ਹੀ ਨਹੀਂ ਜੀ ਇੱਥੇ, ਉਹ ਤਾਂ ਆਇਆ ਹੀ ਨਹੀਂ।
ਲਾਈਵ ਕਵਰੇਜ ਤੁਹਾਡੇ ਨਾਲ ਅਸੀਂ ਬੰਡਾਲਾ ਪੁਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਅੱਜ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਿਰੋਜ਼ਪੁਰ ਦੀ ਟੀਮ ਪਹੁੰਚੀ ਹੋਈ। ਇੱਥੇ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਹੈਗੇ, ਹੜ੍ਹ ਪੀੜਤ ਇਲਾਕੇ ਆ, ਬੰਡਾਲੇ ਬੰਨ੍ਹ ਤੇ ਅਸੀਂ ਮੌਜੂਦ ਹੈਗੇ ਹਾਂ। ਸੋ ਬੀਜੇਪੀ ਲੀਡਰਸ਼ਿਪ ਸਾਡੇ ਨਾਲ ਪਹੁੰਚੀ ਹੈ, ਹੀਰਾ ਸਿੰਘ ਸੋਢੀ ਸੁਪੁੱਤਰ ਰਾਣਾ ਗੁਰਮੀਤ ਸਿੰਘ ਸੋਢੀ ਤੋਂ ਪਹੁੰਚੇ ਨੇ। ਸਰ, ਚੈਨਲ ਤੇ ਤੁਹਾਡਾ ਸਵਾਗਤ ਹੈ।
ਮਿਹਰਬਾਨੀ ਜੀ, ਬਹੁਤ ਬਹੁਤ ਮਿਹਰਬਾਨੀ।
ਅੱਜ ਇੱਥੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਜੀ?
ਅੱਜ ਅਸੀਂ ਇੱਥੇ ਬੰਡਾਲੇ ਬੰਨ ਤੇ ਆਏ ਹਾਂ।
ਨੇੜੇ
2023 ਚ ਵੀ ਇਹ ਬਹੁਤ ਜ਼ਿਆਦਾ ਹੜ੍ਹ ਆਏ ਸੀ, ਉਦੋਂ ਵੀ ਇਹ ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਪਰਲੇ ਬੰਨ ਤੇ ਉਦੋਂ ਮੈਂ ਪਰਲੇ ਪਾਸੇ ਗਿਆ ਸੀ ਜਦੋਂ ਬੰਨ ਬਣਾ ਰਹੇ ਸੀ, ਉਹ ਵੀ ਰੁੜ ਗਿਆ ਸੀ, ਮੈਨੂੰ ਯਾਦ ਹੈ। ਤੇ ਇਹ ਹਰ ਸਾਲ ਹੀ ਇਹ ਬੰਦੇ ਬਹੁਤ ਦਲੇਰ ਹੈਗੇ, ਮੈਂ ਤਾਂ ਕਹਿੰਦਾ, ਕਿਉਂਕਿ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਗਲੇ ਸਾਲ, ਅਜੇ ਪਿਛਲੇ ਸਾਲ ਦਾ ਦੁੱਖ ਨਹੀਂ ਪੂਰਾ ਹੋਇਆ ਹੁੰਦਾ ਤੇ ਅਗਲੇ ਸਾਲ ਦੇ ਦੁੱਖ ਦੀ ਤਿਆਰੀ ਆਉਣ ਸ਼ੁਰੂ ਹੋ ਜਾਂਦੀ ਹੈ। ਇਹਨਾਂ ਨੇ ਬੜੀ ਹਿੰਮਤ ਕੀਤੀ, ਸਾਰੇ ਪਿੰਡ ਵਾਲਿਆਂ ਨੇ, ਸਾਰਿਆਂ ਨੇ ਰਲ ਮਿਲ ਕੇ, ਆਲੇ ਦੁਆਲੇ ਲੋਕਾਂ ਨੇ, ਇਹਨਾਂ ਦੇ ਸਾਥੀਆਂ ਨੇ, ਕਿ ਇਹ ਬੰਨ 5-6 ਕਿਲੋਮੀਟਰ, 6 ਕਿਲੋਮੀਟਰ ਦਾ, 6 ਕਿਲੋਮੀਟਰ ਬੰਨ ਆਪਦੇ ਪ੍ਰਾਈਵੇਟ ਖਰਚੇ ਚੋਂ ਬਣਾਇਆ।
ਹਾਂਜੀ, 6 ਕਿਲੋਮੀਟਰ ਬਣਿਆ।
ਧੀਰੇ ਘਰ ਤੱਕ ਸ਼ਾਇਦ ਹੈ ਨਾ,
ਇਹ ਧੀਰੇ ਘਰ ਤੱਕ ਹੈ।
ਬਰਨਾਲੇ ਤੋਂ ਲੈ ਕੇ
ਬਹੁਤ ਬਹੁਤ ਵੱਡੀ ਗੱਲ ਹੈ। ਆ ਬੰਨ ਦੱਸਿਆ ਕਿ ਹੁਣੇ ਇਹ ਕੱਲ ਰੁੜਨ ਲੱਗਾ ਸੀ ਤੇ ਉਹਨੂੰ ਕਹਿੰਦੇ ਇਹਨਾਂ ਨੇ ਫਿਰ ਜਾ ਕੇ ਤੋੜੇ ਲਾਏ ਹੈ।
ਤੋੜੇ ਲਾ ਕੰਮ।
ਬਹੁਤ ਵੱਡੀ ਗੱਲ ਹੈ। ਇਹ ਸਰਕਾਰਾਂ ਨੂੰ ਚਾਹੀਦਾ ਸੀ, ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਉਹ ਇਹ ਕੰਮ ਕਰਦੇ ਪਏ ਆ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਸੀ। ਇਹ ਜਿਹੜੇ ਪਿਛਲੇ ਪੁਰਾਣੇ ਇੱਥੇ ਐਮਐਲਏ, ਐਮਪੀ ਰਹਿ ਚੁੱਕੇ, ਉਹਨਾਂ ਦੀ ਜ਼ਿੰਮੇਵਾਰੀ ਸੀ। ਮੌਜੂਦਾ ਐਮਐਲਏ, ਐਮਪੀਆਂ ਦੀ ਜ਼ਿੰਮੇਵਾਰੀ ਹੈਗੀ ਜਿਹੜਾ ਕਿ ਇਹ ਅੱਜ ਸਾਰੇ ਪਿੰਡ ਵਾਲੇ ਰਲ ਮਿਲ ਕੇ ਇਹ ਆਪਦੇ ਪੱਲਿਓਂ ਪੈਸੇ ਖਰਚ ਕੇ ਜਿਹੜਾ ਕਿ ਇਹਨਾਂ ਨੇ 6-7 ਕਿਲੋਮੀਟਰ ਦਾ ਬੰਨ ਬਣਾਇਆ, ਆਪਦੀਆਂ ਜ਼ਮੀਨਾਂ ਨੂੰ, ਆਪਦੇ ਘਰ-ਬਾਰ ਨੂੰ ਬਚਾਉਣ ਵਾਸਤੇ, ਹੋਰ ਬਾਕੀ ਦੇ ਪਿੰਡਾਂ ਨੂੰ ਬਚਾਉਣ ਵਾਸਤੇ ਇਹਨਾਂ ਨੇ ਕੀਤਾ।
ਤੇ ਜਿੱਥੇ ਇਹ ਮੈਂ ਇਹਨਾਂ ਨੂੰ ਸ਼ਾਬਾਸ਼ੀ ਦੇਣਾ ਤੇ ਉੱਥੇ ਮੈਂ ਵਾਅਦਾ ਵੀ ਕਰਨਾ ਇਹਨਾਂ ਦੇ ਨਾਲ ਸੋਢੀ ਸਾਹਿਬ ਵੱਲੋਂ ਕਿ ਅੱਜ ਇਹ ਮਦਦ ਜਿਹੜੀ ਕੀਤੀ ਹੈ, ਥੋੜੀ ਜੀ ਮਦਦ ਥੋੜੀ ਹੈਗੀ ਹੈ, 50,000 ਰੁਪਏ ਕੋਈ ਜ਼ਿਆਦਾ ਨਹੀਂ ਹੁੰਦੇ, ਮੈਂ ਕਹਾਂ ਕਿ ਬਹੁਤ ਵੱਡੀ ਗੱਲ ਹੈਗੀ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਰਾਣਾ ਜੀ ਇੱਥੋਂ ਨੁਮਾਇੰਦਗੀ ਕਰਦੇ ਆ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਕਿ ਇਹ ਬੰਨ ਜੋ ਬਾਕੀ ਸਰਕਾਰਾਂ ਨਹੀਂ ਕਰ ਸਕੀਆਂ, ਬਾਕੀ ਨੁਮਾਇੰਦੇ ਨਹੀਂ ਕਰ ਸਕੇ, ਇਹ ਤੁਹਾਡਾ ਨੁਮਾਇੰਦਾ ਰਾਣਾ ਸੋਢੀ ਕਰਕੇ ਦਿਖਾਏਗਾ। ਜਦੋਂ ਤੁਹਾਨੂੰ ਨਹੀਂ ਤਾਂ ਵੋਟ ਮੰਗਣ ਆਵਾਂਗੇ ਉਸ ਤੋਂ ਬਾਅਦ, ਨਹੀਂ ਤਾਂ ਵੋਟ ਮੰਗਣ ਨਹੀਂ ਆਣਾ ਜੇ ਬੰਨ ਨਾ ਪੂਰਾ ਹੋਇਆ।
ਹਲਕੇ ਦਾ ਐਮਐਲਏ ਤਾਂ ਵੜਿਆ ਹੀ ਨਹੀਂ ਜੀ ਇੱਥੇ, ਉਹ ਤਾਂ ਆਇਆ ਹੀ ਨਹੀਂ।
ਚਲੋ, ਉਹ ਵੀ ਆਪਾਂ ਨੂੰ ਇੱਕ ਤਜਰਬਾ ਹੁੰਦਾ ਕਿ ਕਿਹਨੂੰ ਬਣਾਉਣਾ ਹੈ, ਕਿਹਨੂੰ ਨਹੀਂ ਬਣਾਉਣਾ। ਇਹ ਵੀ ਆਪਣੇ ਵਾਸਤੇ ਇੱਕ ਸਬਕ ਹੈਗਾ। ਮੈਂ ਕੁਝ ਕਹਿਣਾ, ਇਹ ਕਿਉਂ ਸਿਆਸੀ ਗੱਲ ਨਹੀਂ ਹੈਗੀ। ਇਹ ਅੱਜ ਮੈਂ ਆਇਆ ਇਨਸਾਨੀਅਤ ਦੇ ਤੌਰ ਤੇ, ਇਹ ਮੈਂ ਆਇਆ ਪੋਲੀਟੀਕਲ ਗੱਲ ਤੋਂ ਉੱਤੇ ਉੱਠ ਕੇ, ਕਿਉਂਕਿ ਇੱਥੇ ਜਿੰਨੇ ਵੀ ਖੜੇ ਆ ਇਹ ਸਾਰੇ ਇਨਸਾਨ ਹੈਗੇ। ਪਹਿਲਾਂ ਇਹਨਾਂ ਦੀਆਂ ਜ਼ਮੀਨਾਂ ਹੈ, ਫਿਰ ਜਾ ਕੇ ਕਿਸੇ ਨਾਲ ਪਾਰਟੀ ਨਾਲ ਜੁੜੇ ਜਾਂ ਕਿਸੇ ਇਨਸਾਨ ਨਾਲ ਜੁੜੇ ਹੋਏ ਆ। ਤੋਂ ਅੱਜ ਮੈਂ ਭਰਪੀ ਤੌਰ ਤੇ ਆਇਆ ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਨਾ ਕਿ ਇਹਨਾਂ ਦੇ ਇਹ ਆਪਦੇ ਕੰਮ 'ਚ ਫਤਿਹ, ਇਹਨਾਂ ਨੂੰ ਇਹ ਕਾਮਯਾਬੀ ਮਿਲੇ ਤੇ ਮੈਂ ਅਗਾਂਹ ਇਹਨਾਂ ਦੀ ਸੇਵਾ ਕਰ ਸਕਾਂ ਤੇ ਇਹਨਾਂ ਨੂੰ ਇਹ ਪੱਕੀ ਚੀਜ਼ ਕਰਾ ਕੇ ਦੇ ਸਕਾਂ।
ਠੀਕ ਹੈ ਸਰ। ਇੱਕ ਨਾ ਕੇਂਦਰ ਸਰਕਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਪੰਜਾਬ ਨੂੰ ਜਿਹੜਾ ਵੱਡਾ ਰਾਹਤ ਪੈਕੇਜ ਦਿੱਤਾ ਗਿਆ 530 ਕਰੋੜ ਦਾ, 530 ਕਰੋੜ ਦਾ, 580 ਕਰੋੜ ਦਾ ਸ਼ਾਇਦ, 530 ਕਰੋੜ ਦਾ, 530 ਕਰੋੜ ਦਾ।
800 ਕਿੰਨੇ?
ਤੇ ਉਹ ਸਰਹੱਦੀ ਇਲਾਕਿਆਂ ਦੀ ਡਿਵੈਲਪਮੈਂਟ ਵਾਸਤੇ ਕੀ ਕਹਿਣਾ ਚਾਹੁੰਦੇ?
ਉਹ ਪੈਸੇ ਤਾਂ ਇਹ ਕੇਂਦਰ ਸਰਕਾਰਾਂ ਤੋਂ ਇੰਨੇ ਪੈਸੇ ਆ ਰਹੇ, ਪਰ ਇਹ ਇਸ਼ਤਿਹਾਰਾਂ ਤੇ ਅਖਬਾਰਾਂ ਦੇ ਫੁੱਲ ਫੁੱਲ ਪੇਜ ਜਿਹੜੇ ਕਿ 30-30 ਲੱਖ ਰੁਪਏ ਦਾ ਇੱਕ ਪੇਜ ਆਉਂਦਾ ਹੈ, 25-25 ਲੱਖ ਰੁਪਏ ਦਾ ਇੱਕ ਇੱਕ ਪੇਜ, ਇਹ ਉਹਨਾਂ ਦੇ ਪੈਸੇ ਲਾ ਰਹੇ ਰੋਜ਼ ਇਸ਼ਤਿਹਾਰ ਦੇ ਕੇ। ਇਹਨਾਂ ਨੂੰ ਗਰਾਊਂਡ ਰਿਐਲਿਟੀ ਪਤਾ ਹੀ ਨਹੀਂ ਕਿ ਮੌਕੇ ਤੇ ਕੀ ਹੋ ਰਿਹਾ, ਜ਼ਮੀਨੀ ਤੌਰ ਤੇ ਕੀ ਕੀ ਮੁਸ਼ਕਲਾਂ ਆ ਰਹੀਆਂ। ਇਹ ਜ਼ਮੀਨੀ ਤੌਰ ਤੇ ਇਹ ਮੈਨੂੰ ਇਹਨਾਂ ਨੇ ਹੁਣੇ ਗੱਲ ਦੱਸੀ ਸਾਰੇ ਪਿੰਡਾਂ ਨੇ ਕਿ ਤੁਸੀਂ ਪਹਿਲੇ ਬੰਦੇ ਹੋ ਜਿਹੜੇ ਇੱਥੇ ਆਏ ਹੋ। ਇਹਦੇ 'ਚ ਕੋਈ ਮੇਰੀ, ਇਹ ਤੇ ਮੈਨੂੰ ਕੋਈ ਮੇਰੀ ਵਡਿਆਈ ਨਹੀਂ ਹੈਗੀ ਕਿ ਮੈਂ ਪਹਿਲਾਂ, ਸਾਨੂੰ ਸ਼ਰਮ ਆਣੀ ਚਾਹੀਦੀ ਕਿ ਅਸੀਂ ਸਿਆਸੀ ਬੰਦੇ ਹੋ ਕੇ ਅਸੀਂ ਇੱਥੇ ਕੋਈ ਪਹੁੰਚਿਆ ਨਹੀਂ ਅਜੇ ਤੱਕ ਇੱਥੇ। ਇਹ ਪਹੁੰਚਣਾ ਚਾਹੀਦਾ ਸੀ ਇੱਥੇ ਆ ਕੇ ਜ਼ਮੀਨੀ ਤੌਰ ਤੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਜ਼ਮੀਨੀ ਤੌਰ ਤੇ ਕੀ ਹੋ ਰਿਹਾ ਤੇ ਉਹਨਾਂ ਨੂੰ ਕੋਈ ਹਾਲਾਤਾਂ ਦਾ ਕੋਈ ਪਤਾ ਨਹੀਂ। ਬਹੁਤ ਬਹੁਤ ਮਿਹਰਬਾਨੀ ਤੇ ਅਗਾਂਹ ਉਦੋਂ ਆਵਾਂਗੇ ਜਦੋਂ ਇਹ ਪੱਕਾ ਹੋਏਗਾ, ਅਗਾਂਹ ਇਹਨਾਂ ਨਾਲ ਉਦੋਂ ਆ ਕੇ ਸੰਪਰਕ ਕਰਾਂਗੇ। ਵਾਹਿਗੁਰੂ ਇਹਨਾਂ ਨੂੰ ਇਸ ਹੜ੍ਹ ਤੋਂ ਬਚਾ ਕੇ ਰੱਖੇ। ਇਸ ਜਿਹੜਾ ਦੁੱਖ ਚੱਲਦਾ ਪਿਆ, ਜਿਹੜੇ ਪਾਣੀ ਆਇਆ ਜਾਏ, ਇਹਨਾਂ ਦੀਆਂ ਜ਼ਮੀਨਾਂ, ਇਹਨਾਂ ਦੇ ਘਰ-ਬਾਰ, ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੀ ਜ਼ਿੰਦਗੀਆਂ ਨੂੰ ਬਚਾ ਕੇ ਰੱਖੇ ਤਾਂ ਕਿ ਅਸੀਂ ਫਿਰ ਇੱਥੇ ਆ ਕੇ ਇਹਨਾਂ ਦੀ ਸੇਵਾ ਕਰ ਸਕੀਏ।
ਧੰਨਵਾਦ, thank you.
ਮਿਹਰਬਾਨੀ।
ਬੋਲੇ ਸੋ ਨਿਹਾਲ।
ਬਾਈ ਜੀ, ਹੀਰਾ ਸੋਢੀ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਇਹ ਆ ਪਿੰਡ ਬੰਡਾਲਾ ਵਾ, ਸਤਲੁਜ ਦਰਿਆ ਦੇ ਕੰਢੇ ਤੇ ਅੱਜ ਹੀਰਾ ਸੋਢੀ ਜੀ ਬਾਈ ਅੱਜ ਪਹੁੰਚਿਆ, ਪਰ ਲਗਭਗ ਹਫ਼ਤਾ ਹੋ ਗਿਆ, ਰੋਜ਼ ਹੀ ਮੇਰੇ ਨਾਲ ਬਾਈ ਜੀ ਦੀ ਗੱਲ ਹੁੰਦੀ ਆ, ਫੋਨ ਲਾ ਕੇ ਪਾਣੀ ਬਾਰੇ ਪੁੱਛਦੇ ਰਹਿੰਦੇ ਸੀ। ਕੱਲ ਬਾਈ ਜੀ ਨੂੰ ਅਸੀਂ ਕਿਹਾ ਕਿ ਬੰਨ ਇਦਾਂ ਟੁੱਟ ਚੱਲਿਆ ਸੀ, ਇਹਨਾਂ ਕਿਹਾ ਚਲੋ ਅਸੀਂ ਤੁਹਾਡੀ ਸੇਵਾ ਕਰਨ ਲਈ ਆਵਾਂਗੇ। ਅੱਜ ਸਵੇਰ ਹੀ ਫੋਨ ਆਇਆ ਮੈਨੂੰ ਕਿ ਅਸੀਂ ਆ ਰਹੇ ਹਾਂ ਤੇ ਸਵੇਰ ਅੱਜ ਆ ਕੇ ਇਹਨਾਂ ਨੇ ਹੁਣ ਆ ਕੇ ਇੱਥੇ ਸਾਡੀ ਮਦਦ ਕੀਤੀ ਹੈ। ਇਹ ਬੰਡਾਲੇ ਸਤਲੁਜ ਦਰਿਆ ਦੇ ਉੱਤੇ ਜਿਹੜਾ ਪੁਲ ਬਣਿਆ, ਉਹਦੇ ਲਹਿੰਦੇ ਬੰਨੇ ਇਹ ਬੰਨ੍ਹ ਆ। ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਵੀ ਇੱਥੇ ਆਓ, ਪਹਿਲਾਂ ਆ ਕੇ ਵੇਖੋ, ਫਿਰ ਸਾਡੀ ਬੰਨ ਦੀ ਮਦਦ ਕਰੋ। ਪ੍ਰਸ਼ਾਸਨ ਨੂੰ ਵੀ ਅਪੀਲਾਂ ਕੀਤੀਆਂ, ਸਾਰੇ ਐਮਐਲਏ ਸਾਹਿਬ ਨੂੰ, ਐਮਪੀ ਸਾਹਿਬ ਨੂੰ, ਪਰ ਕੋਈ ਨਹੀਂ ਪਹੁੰਚਿਆ ਇੱਥੇ। ਇੱਕ ਚੰਗੀ ਗੱਲ ਹੈ ਕਿ ਰਾਣਾ ਗੁਰਮੀਤ ਸਿੰਘ ਸੋਢੀ ਬੜੇ ਧੱਕੜ ਲੀਡਰ ਸਨ ਤੇ ਉਹਨਾਂ ਦੇ ਸਪੁੱਤਰ ਆ ਹੀਰਾ ਸੋਢੀ ਜੀ, ਉਹ ਇੱਥੇ ਪਹੁੰਚੇ, ਉਹਨਾਂ ਨੇ ਸਾਡੀ ਮਦਦ ਕੀਤੀ। ਉਹਨਾਂ ਕੇ ਅੱਗੇ ਵੀ ਤੁਹਾਡੀ ਮਦਦ ਕਰਾਂਗੇ। ਸੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਸੋ ਇੱਥੇ ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਬੰਡਾਲਾ ਪਿੰਡ ਤੋਂ ਸਾਂਝੀਆਂ ਕੀਤੀਆਂ ਨੇ। ਇੱਥੇ ਹੀਰਾ ਸਿੰਘ ਸੋਢੀ ਜਿਹੜੇ ਸੁਪੁੱਤਰ ਨੇ ਰਾਣਾ ਗੁਰਮੀਤ ਸਿੰਘ ਸੋਢੀ, ਉਹ ਪਹੁੰਚੇ ਸਨ। ਸੋ ਲਾਈਵ ਕਵਰੇਜ ਤੁਹਾਡੇ ਨਾਲ ਬੰਡਾਲਾ ਬੰਨ੍ਹ ਤੋਂ ਅਸੀਂ ਸ਼ੇਅਰ ਕੀਤੀ ਹੈ। ਜਿਹੜਾ ਬੰਡਾਲਾ ਇਹ ਪੁਲ ਤੋਂ ਅੱਗੇ ਜਿਹੜਾ ਲਹਿੰਦੇ ਬੰਨੇ ਬੰਨ੍ਹ ਬਣਿਆ ਹੋਇਆ, ਸੋ ਉਸ ਚੀਜ਼ ਨੂੰ ਲੈ ਕੇ ਇਹ ਕਵਰੇਜ ਸੀ। ਇਹ ਹੀਰਾ ਸਿੰਘ ਸੋਢੀ ਪਹੁੰਚੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡਾ ਚੈਨਲ Sadi Dharti Sade Lok ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ, ਫੇਰ ਵੀ ਸਾਡਾ ਫਰਜ਼ ਬਣਦਾ ਹੈ।
ਇਨਸਾਨੀਅਤ ਦੇ ਤੌਰ ਤੇ ਹੀ ਤੁਸੀਂ ਗੱਲ ਕੀਤੀ, ਤੁਸੀਂ ਕੀਤੀ ਇਲੈਕਸ਼ਨ ਦੀ ਗੱਲ, ਉਹ ਤੁਹਾਡੀ ਸੋਚ ਹੈ, ਉਹ ਤੁਹਾਡਾ ਜ਼ਮੀਰ ਹੈ, ਠੀਕ ਹੈ ਨਾ ਜੀ?
ਹਾਂਜੀ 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 ਹਾਂਜੀ।
ਤੇ ਪਰ ਮੈਂ ਅੱਜ ਕੋਈ ਲਾਲਚ 'ਚ ਨਹੀਂ ਆਇਆ। ਮੈਂ ਕਹਾਂ ਕਿ ਮੈਂ ਲਾਲਚ 'ਚ ਆਇਆ ਜੀ,
ਨਹੀਂ ਨਹੀਂ ਨਹੀਂ,
ਥੋੜਾ ਜਿਹਾ ਵਿੱਚ ਪਿੱਛੇ, ਥੋੜਾ ਜਿਹਾ ਪਿੱਛੇ।
ਮੈਂ ਉਹਨੂੰ ਕਹਿੰਦੇ
ਠੀਕ।
ਹਾਂ,
ਇਹ ਵੋਟਾਂ ਲੈਣ ਆ ਗਿਆ ਜਾਂ ਮੈਂ ਤੁਹਾਨੂੰ ਪੱਕਾ ਕਰਨ ਆ ਗਿਆ।
ਮੈਂ ਕਿਹਾ ਬਾਈ ਜੀ ਰੋਜ਼ ਫੋਨ ਲਾ ਕੇ ਪਾਣੀ ਦਾ
ਹਾਂ,
ਪਤਾ ਸਾਡੇ ਕੋਲੋਂ ਲੈਂਦੇ ਆ। ਰੋਜ਼ ਹੀ ਫੋਨ ਲਾ ਕੇ ਬਾਈ ਜੀ ਪੁੱਛਦੇ ਰਹਿੰਦੇ ਪਾਣੀ ਕਿੱਦਾਂ।
ਨਹੀਂ, ਆਪਣਾ ਸਾਡਾ ਫਰਜ਼ ਬਣਦਾ ਹੈ।
ਪਰਸੋਂ ਵੀ ਗੱਲ ਹੋਈ ਮੇਰੇ ਨਾਲ, ਕੱਲ ਵੀ ਹੋਈ। ਅੱਜ ਬਾਈ ਜੀ ਨੇ ਫੋਨ ਤੜਕੇ ਲਾਇਆ ਵੀ ਅਸੀਂ ਆ ਰਹੇ ਹਾਂ, ਕੋਈ ਗੱਲ ਨਹੀਂ, ਤੁਹਾਡੀ ਮਦਦ ਵੀ ਕਰਾਂਗੇ ਅੱਗੇ ਜਿਵੇਂ ਹੋਊਗਾ।
ਇਹ ਕਰਾਂਗੇ ਮਦਦ ਜੀ, ਕਰਦੇ ਹਾਂ ਮਦਦ, ਮਦਦ ਕਰਕੇ ਜਾਵਾਂਗੇ।
ਹਾਂਜੀ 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 ਹਾਂਜੀ।
ਤੇ ਉਹਨੂੰ ਕਹਿੰਦੇ ਇਹੋ ਜੀ ਕੋਈ ਗੱਲ ਨਹੀਂ ਹੈਗੀ, ਇਨਸਾਨੀਅਤ ਤੌਰ ਤੇ ਆਏ ਆ। ਤੁਸੀਂ ਇਨਸਾਨੀਅਤ ਤੌਰ ਤੇ ਕੰਮ ਕਰਦੇ ਹੋ ਤੇ ਮੈਂ ਤੁਹਾਡੇ ਤੋਂ ਕਿਵੇਂ ਦੂਰ ਹੋ ਜਾਵਾਂਗਾ?
ਨਹੀਂ ਨਹੀਂ, ਸਾਡਾ ਵੀ ਫਰਜ਼ ਬਣਦਾ, ਅਸੀਂ ਵੀ ਆਪਦੀਆਂ ਜ਼ਮੀਨਾਂ ਅੱਗੇ ਬਚਾਉਣੀਆਂ।
ਚਲੋ ਅੱਗੇ ਤੋਂ।